kudrat punjabi rasoi ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾਵਾਂਗੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ ਤੁਹਾਡੇ ਵਾਸਤੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਅੱਜ ਆਪਾਂ ਜਿਹੜੀ ਸਿਰਫ ਇੱਕ ਚੀਜ਼ ਤੋਂ ਆਪਾਂ ਦੋ ਚੀਜ਼ਾਂ ਕਿਵੇਂ ਬਣਾ ਸਕਦੇ ਹਾਂ। ਤੇ ਦੇਖੋ, ਮੈਂ ਜਿਹੜਾ ਆਮ ਕਰਕੇ ਆਪਾਂ ਜਿਹੜਾ ਘਰੇ ਡੇਲੀ ਆਪਾਂ ਦੁੱਧ ਲੈਂਦੇ ਆ, ਤੁਸੀਂ ਜਿੰਨਾ ਵੀ ਦੁੱਧ ਲੈਂਦੇ ਹੋ, ਕਿਲੋ, 2 ਕਿਲੋ, 3 ਕਿਲੋ, ਜਿੰਨਾ ਵੀ ਤੁਸੀਂ ਲੈਂਦੇ ਹੋ ਦੁੱਧ, ਉਹਨੂੰ ਕੀ ਕਰਨਾ, ਦੇਖੋ ਮੈਂ ਉਬਾਲ ਕੇ ਤੇ ਉੱਤੇ ਇੱਕ ਜਾਲੀਦਾਰ ਕੋਈ ਵੀ ਚੀਜ਼ ਰੱਖ ਦਿੰਦੇ ਆ, ਤੇ ਜਦੋਂ ਹਲਕਾ ਜਿਹਾ ਦੁੱਧ ਠੰਡਾ ਹੋ ਜਾਂਦਾ ਤੇ ਉਹਨੂੰ ਚੱਕ ਕੇ ਮੈਂ ਫਰਿੱਜ ਦੇ ਵਿੱਚ ਰੱਖ ਦਿੰਦੀ ਆ। ਓਵਰਨਾਈਟ ਜਿਹੜਾ ਦੁੱਧ ਅੰਦਰ ਫਰਿੱਜ 'ਚ ਪਿਆ ਰਹਿੰਦਾ ਤੇ ਉਹਦੇ ਉੱਤੇ ਬਹੁਤ ਹੀ ਜ਼ਿਆਦਾ ਇੱਕ ਸਵੇਰੇ ਉੱਠਦਿਆਂ ਨੂੰ ਮੋਟੀ ਪਰਤ ਵਾਲੀ ਮਲਾਈ ਇਕੱਠੀ ਹੋਈ ਹੁੰਦੀ ਹੈ। ਸੋ ਉਹ ਜਿਹੜੀ ਮਲਾਈ ਆ ਉਹ ਮੈਂ ਇੱਕ ਬਾਊਲ ਦੇ ਵਿੱਚ ਟਰਾਂਸਫਰ ਕਰ ਲੈਂਦੀ ਆ, ਇੱਕ ਮਤਲਬ ਇੱਕ ਕੌਲ ਦੇ ਵਿੱਚ ਮੈਂ ਕੱਢ ਲੈਂਦੀ ਆ, ਠੀਕ ਹੈ। ਸੋ ਉਹ ਜਿਹੜੀ ਮਲਾਈ ਆ ਉਹਦੇ ਤੋਂ ਹੁਣ ਆਪਾਂ ਦੋ ਚੀਜ਼ਾਂ ਬਣਾਵਾਂਗੇ ਤੇ ਦੋਨੇ ਹੀ ਜੇ ਆਪਾਂ ਬਾਜ਼ਾਰੋਂ ਲੈਣ ਜਾਈਏ ਤੇ ਬਹੁਤ ਜ਼ਿਆਦੀਆਂ ਮਹਿੰਗੀਆਂ ਮਿਲਦੀਆਂ ਨੇ। ਸਭ ਤੋਂ ਪਹਿਲਾਂ ਡੇਲੀ ਰੋਜ਼ ਖਾਧਾ ਜਾਣ ਵਾਲਾ ਆਪਣੇ ਘਰੇ ਦੇਸੀ ਘਿਓ ਤੇ ਦੂਜਾ ਪਨੀਰ। ਇਹ ਜਿਹੜਾ ਪਨੀਰ ਬਣਾਵਾਂਗੇ ਆਪਾਂ, ਤੁਸੀਂ ਇਹਦੇ ਨਾਲ ਸਬਜ਼ੀ ਵੀ ਬਣਾ ਸਕਦੇ ਹੋ ਤੇ ਇਹਦੇ ਨਾਲ ਹੋਰ ਵੀ ਰੈਸਪੀਜ਼ ਜਿਵੇਂ ਰਸਗੁੱਲੇ ਹੋ ਗਏ, ਇਹ ਚੀਜ਼ਾਂ ਵੀ ਬਣਾ ਸਕਦੇ ਹੋ। ਤੇ ਉਹ ਕਿੱਦਾਂ ਬਣਾਉਣੀਆਂ ਮੈਂ ਤੁਹਾਨੂੰ ਅਗਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸੂੰਗੀ, ਪਰ ਹੁਣ ਜਿਹੜੀ ਅੱਜ ਆਪਾਂ ਵੀਡੀਓ ਬਣਾਵਾਂਗੇ ਇਹਦੇ 'ਚ ਮੈਂ ਹੁਣ ਤੁਹਾਨੂੰ ਦੱਸੂੰਗੀ ਕਿ ਕਿੱਦਾਂ ਆਪਾਂ ਇਹਦੇ ਤੋਂ ਇੱਕ ਥੋੜ੍ਹੇ ਦਿਨਾਂ ਦੀ 4-5 ਦਿਨਾਂ ਦੀ ਮਲਾਈ ਆ ਮੇਰੇ ਕੋਲ ਜਿਹੜੀ ਰੱਖੀ ਆ ਮੈਂ, 4 ਕੁ ਦਿਨਾਂ ਦੀ ਹੋਏਗੀ, ਤੇ ਉਹਨੂੰ ਇਕੱਠੀ ਕਰਕੇ ਤੇ ਕਿਸ ਤਰ੍ਹਾਂ ਮੈਂ ਇੱਕ ਡੱਬਾ ਭਰ ਕੇ ਘਿਓ ਬਣਾਉਣੀ ਆ ਤੇ ਕਿਸ ਤਰ੍ਹਾਂ ਉਹਦੇ ਤੋਂ ਫਿਰ ਆਪਾਂ ਪਨੀਰ ਵੀ ਬਣਾ ਸਕਦੇ ਆ, ਠੀਕ ਹੈ। ਤੇ ਤੀਜੀ ਗੱਲ ਹੋਰ, ਇੱਕ ਚੀਜ਼ ਹੋਰ ਆ, ਜੇਕਰ ਤੁਸੀਂ ਜਿਹੜਾ ਉਹ ਬਚਦਾ ਘਿਓ ਦੇ ਵਿੱਚੋਂ ਜਿਹੜਾ ਆਪਾਂ ਜਿਹਨੂੰ ਆਪਾਂ ਕਈ ਝੋਲ ਕਹਿ ਦਿੰਦੇ ਆ ਜਾਂ ਕਈ ਚੂਰੀ ਕਹਿ ਦਿੰਦੇ ਆ, ਜਿਹੜੀ ਉਹ ਚੂਰੀ ਵਿੱਚ ਬਚ ਜਾਂਦੀ ਆ, ਉਹਨੂੰ ਵੀ ਆਪਾਂ ਇੱਕ ਮਠਿਆਈ ਦੇ ਤੌਰ ਤੇ ਬਣਾ ਸਕਦੇ ਆ। ਸੋ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ, ਪਰ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪੂਰੀ ਵੀਡੀਓ ਨੂੰ ਦੇਖਿਓ, ਫਿਰ ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਣਾ ਕਿ ਤੁਸੀਂ ਬਣਾਈ ਸੀ ਕਿ ਨਹੀਂ। ਜੇ ਨਹੀਂ ਬਣਾਈ ਤੇ ਫਿਰ ਜ਼ਰੂਰ ਬਣਾਓ, ਤੇ ਜੇ ਬਣਾਈ ਹੈ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗੀ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਆਹ ਦੇਖੋ, ਆਹ ਮਲਾਈ ਲਈ ਆ, ਇਹ 4 ਕੁ ਦਿਨਾਂ ਦੀ ਮਲਾਈ ਆ, ਠੀਕ ਹੈ। ਇਹਨੂੰ ਆਪਾਂ ਕੀ ਕਰਨਾ, ਇਹ ਬਾਊਲ ਦੇ ਵਿੱਚੋਂ ਆਪਾਂ ਇਹ ਪੂਰਾ ਨਹੀਂ ਭਰਨਾ। ਦੇਖੋ ਵੱਡਾ ਮਿਕਸੀ ਦਾ ਮੈਂ ਜਾਰ ਲੈ ਲਿਆ, 3 ਜਾਰ ਹੁੰਦੇ ਜਿਹੜੇ, ਉਹਨਾਂ ਵਿੱਚੋਂ ਜਿਹੜਾ ਸਭ ਤੋਂ ਵੱਡਾ ਜਾਰ ਮੈਂ ਉਹ ਲੈ ਲਿਆ ਮਿਕਸੀ ਦਾ। ਇਹਦੇ ਵਿੱਚ ਆਪਾਂ ਇਹ ਜਿਹੜਾ ਬਾਊਲ ਆ, ਅੱਧਾ ਬਾਊਲ ਜਿਹੜਾ ਮਲਾਈ ਆ ਉਹ ਇਹਦੇ 'ਚ ਟਰਾਂਸਫਰ ਕਰ ਲਾਂਗੇ, ਕਿਉਂਕਿ ਇਹ ਜਦੋਂ ਤੁਸੀਂ ਬਣਾਉਣੇ ਹੁੰਦੇ ਆ ਨਾ, ਮੰਨ ਲਓ ਕਿ ਜੇ ਆਪਾਂ ਬਾਹਲੀ ਮਲਾਈ ਪਾਈਏ ਫਿਰ ਮਿਕਸੀ ਟਾਈਮ ਬਹੁਤ ਲਾ ਦਿੰਦੀ ਹੈ। ਸੋ ਅੱਧੀ ਜਿਹੜੀ ਇਹਦੇ ਵਿੱਚ ਆਪਾਂ ਮਲਾਈ ਆ ਇਹ ਆਪਾਂ ਇਹਦੇ ਵਿੱਚ ਜਾਰ 'ਚ ਟਰਾਂਸਫਰ ਕਰ ਲਈ।
ਇਹ ਮਲਾਈ ਜੇ ਤੁਸੀਂ ਫਰਿੱਜ ਦੇ ਵਿੱਚੋਂ ਕੱਢੀ ਆ, ਫਿਰ ਤੁਸੀਂ ਜਿਹੜਾ ਨਾਰਮਲ ਟੈਂਪਰੇਚਰ ਆ, ਜਿਵੇਂ ਆਪਣਾ ਮੈਂ ਹੁਣ ਜਿਵੇਂ ਪਾਣੀ ਯੂਜ਼ ਕਰਨ ਲੱਗੀ ਆ, ਉਹ ਘੜੇ ਦਾ ਪਾਣੀ ਆ ਮੇਰੇ ਕੋਲ, ਠੀਕ ਹੈ। ਘੜੇ ਦੇ ਵਿੱਚੋਂ ਮੈਂ ਕੱਢਿਆ ਪਾਣੀ ਤੇ ਇਹਦੇ ਵਿੱਚ ਪਾਣੀ ਆਪਾਂ ਪਾ ਦਾਂਗੇ ਅੱਧੇ ਨਾਲੋਂ ਥੋੜ੍ਹਾ, ਜਿੰਨੀ ਕੁ ਆਪਾਂ ਮਲਾਈ ਪਾਈ ਉਹਦੇ ਨਾਲ ਥੋੜ੍ਹਾ ਜ਼ਿਆਦਾ। ਮਤਲਬ ਆ ਦੇਖੋ, ਮੈਂ ਇੰਨੀ ਕੁ ਮਲਾਈ ਪਾਈ ਸੀਗੀ ਤੇ ਇੱਥੋਂ ਤੱਕ ਮੈਂ ਪਾਣੀ ਫਿਲ ਕਰ ਲਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਕੀ ਕਰਾਂਗੇ, ਆਪਾਂ ਇਹਨੂੰ ਮਿਕਸੀ ਨੂੰ ਔਨ ਕਰ ਦਾਂਗੇ ਤੇ 2 ਤੋਂ 3 ਮਿੰਟ ਵਾਸਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੀ ਮੱਖਣੀ ਆ, ਜਿਹੜੀ ਮਲਾਈ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਾਂਗੇ ਤਾਂ ਕਿ ਉਹਦੇ ਵਿੱਚੋਂ ਮੱਖਣੀ ਨਿਕਲ ਆਵੇ। ਆ ਦੇਖੋ, 2 ਕੁ ਮਿੰਟ ਹੀ ਮੈਂ ਚਲਾਈ ਸੀ ਮਿਕਸੀ ਤੇ ਜਿਹੜਾ ਆਪਣਾ ਮੱਖਣ ਆ ਉਹ ਬਣ ਕੇ ਆ ਦੇਖੋ ਰੈਡੀ ਹੋ ਗਿਆ। ਮੱਖਣ ਆਪਣਾ ਜਿਹੜਾ ਉੱਪਰ ਉੱਪਰ ਤਾਰਿਆ, ਮਤਲਬ ਇਹ ਜਿਹੜੀ ਲੱਸੀ ਪਿੱਛੇ ਬਚ ਜਾਂਦੀ ਹੈ, ਠੀਕ ਹੈ, ਇਹ ਥੱਲੇ ਜਿਹੜਾ ਮੱਖਣੀ ਆ ਉੱਪਰ ਨੂੰ ਤਰ ਕੇ ਆ ਜਾਂਦੀ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਹ ਜਿਹੜੀ ਮੱਖਣੀ ਆ, ਮੱਖਣ ਨੂੰ ਆਪਾਂ ਕੜਾਹੀ ਦੇ ਵਿੱਚ ਟਰਾਂਸਫਰ ਕਰ ਲਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ, ਮੰਨ ਲਓ ਕਿ ਜੇ ਤੁਹਾਡੇ ਕੋਲ ਤਾਜ਼ੇ ਦੁੱਧ ਦੀ ਮੱਖਣੀ ਆ, ਮਲਾਈ ਆ, ਤੁਸੀਂ ਜਿਹੜਾ ਦੁੱਧ ਆ ਤੁਹਾਡਾ ਜਾਂ ਜਿਹੜੀ ਉੱਤੋਂ ਤੁਸੀਂ ਮਲਾਈ ਲਾਈ ਹੋਈ ਆ, ਉਹ ਤੁਸੀਂ ਮੰਨ ਲਓ ਘੰਟਾ 2 ਘੰਟਾ ਬਾਹਰ ਪਈ ਰਹਿ ਗਈ ਜਾਂ ਉਹ ਮਤਲਬ ਨਾਰਮਲ ਟੈਂਪਰੇਚਰ 'ਤੇ ਆ ਗਈ, ਬਹੁਤ ਜ਼ਿਆਦਾ ਠੰਡੀ ਨਹੀਂ ਆ, ਫਿਰ ਤੁਸੀਂ ਉਹਦੇ 'ਚ ਬਰਫ਼ ਵਾਲਾ ਪਾਣੀ ਪਾਓਗੇ। ਤੇ ਪਰ ਮੇਰੇ ਕੋਲ ਜਿਹੜੀ ਫਰਿੱਜ ਦੀ ਸੀਗੀ ਮਲਾਈ ਪਈ, ਇਸ ਕਰਕੇ ਮੈਂ ਇਹ 'ਚ ਨਾਰਮਲ ਟੈਂਪਰੇਚਰ ਦਾ ਪਾਣੀ ਯੂਜ਼ ਕੀਤਾ। ਹੁਣ ਇਹਨੂੰ ਆਪਾਂ ਟਰਾਂਸਫਰ ਕਰਾਂਗੇ ਕੜਾਹੀ 'ਚ ਤੇ ਵਿੱਚ ਦੂਜੀ ਜਿਹੜੀ ਰਹਿੰਦੀ ਆ ਮਲਾਈ, ਆਪਾਂ ਉਹਨੂੰ ਇਹਦੇ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਆ ਦੇਖੋ, ਜਿਹੜੀ ਰੈਸਟ ਮਲਾਈ ਆਪਣੇ ਕੋਲ ਬਚੀ ਸੀ, ਉਹਨੂੰ ਹੁਣ ਇਸੇ ਦੇ ਵਿੱਚ ਹੀ ਆਪਾਂ ਪਾ ਦਾਂਗੇ ਜਿਹਦੇ ਵਿੱਚੋਂ ਆਪਾਂ ਪਹਿਲਾਂ ਮੱਖਣ ਕੱਢਿਆ, ਇਹਦੇ ਵਿੱਚ ਹੀ ਆਪਾਂ ਇਹਨੂੰ ਟਰਾਂਸਫਰ ਕਰ ਦਾਂਗੇ। ਚੰਗੀ ਤਰ੍ਹਾਂ ਇਹ 'ਚ ਆਪਾਂ ਲਾ ਲਾਂਗੇ ਮਲਾਈ ਨੂੰ। ਤੇ ਇਹਨੂੰ ਆਪਾਂ ਦੁਬਾਰਾ ਜਿਹੜਾ ਉਹ ਫੈਂਟ ਲਾਂਗੇ। ਸਾਰਾ ਜਿਹੜਾ ਮੱਖਣ ਆਪਾਂ ਕੜਾਹੀ ਦੇ ਵਿੱਚ ਜਿਹੜਾ ਟਰਾਂਸਫਰ ਕਰ ਲਿਆ, ਹੁਣ ਜਿਹੜਾ ਆਹ ਬਚੀ ਪਿੱਛੇ ਲੱਸੀ ਬਚੀ ਆ, ਹਨਾ, ਇਹਨੂੰ ਆਪਾਂ ਕੀ ਕਰਨਾ, ਇੱਕ ਭਾਂਡੇ ਦੇ ਵਿੱਚ ਆਪਾਂ ਕੱਢ ਲਾਂਗੇ।
ਆ ਜਿਹੜਾ ਵਿੱਚ ਮਾੜਾ ਮੋਟਾ ਲੱਗਿਆ, ਆਪਾਂ ਹੱਥ ਦੇ ਨਾਲ ਸਾਰੇ ਮੱਖਣ ਨੂੰ ਕੱਢ ਲਾਂਗੇ ਜੀ। ਆਹ ਦੇਖੋ, ਜਿਹੜਾ ਪਿੱਛੇ ਲੱਸੀ ਬਚੀ ਸੀ, ਆਪਾਂ ਇਹਦੇ 'ਚ ਟ੍ਰਾਂਸਫਰ ਕਰ ਲਈ। ਜਿੰਨਾ ਵੀ ਮੱਖਣ ਬਣਿਆ ਸੀ, ਆਪਾਂ ਕੜਾਹੀ ਦੇ ਵਿੱਚ ਕੱਢ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਮੀਡੀਅਮ ਫਲੇਮ ਤੇ ਆਪਾਂ, ਤੁਸੀਂ ਚੁੱਲ੍ਹਾ ਔਨ ਕਰ ਦਿਓ ਤੇ ਇਹਨੂੰ ਵਿੱਚ ਹਲਕਾ ਹਲਕਾ 2-2, 3-3 ਮਿੰਟ ਬਾਅਦ ਇਹਨੂੰ ਕੜਛੀ ਦੇ ਨਾਲ ਆਪਾਂ ਹਿਲਾਉਣਾ। ਤੇ ਇਹਨਾਂ ਤੋਂ ਹੁਣ ਕੀ ਆਪਾਂ ਤਿਆਰ ਕਰਾਂਗੇ? ਦੇਸੀ ਘਿਓ। ਇੱਕ ਵਾਰੀ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਸਪਰੈਡ ਕਰ ਦਾਂਗੇ ਤੇ ਹੁਣ ਆਪਾਂ ਵੇਟ ਕਰਾਂਗੇ ਕਿ 2-3 ਮਿੰਟ ਬਾਅਦ ਆਪਾਂ ਦੁਬਾਰਾ ਚਮਚ ਦੇ ਨਾਲ ਜਿਹੜਾ ਇਹਨੂੰ ਹਿਲਾਵਾਂਗੇ। ਕੜਛੀ ਲੈ ਲਓ, ਚਮਚ ਲੈ ਲਓ, ਜੋ ਕੁਛ ਵੀ ਤੁਸੀਂ, ਜਿਹਦੇ ਨਾਲ ਤੁਸੀਂ ਕੰਫਰਟੇਬਲ ਹੋ। ਜਦ ਤੱਕ ਇਹ ਬਣਦਾ, ਤਦ ਤੱਕ ਆਪਾਂ ਕੀ ਕਰਦੇ ਹਾਂ, ਆਪਣਾ ਸੈਕਿੰਡ ਪ੍ਰੋਸੈਸ ਸ਼ੁਰੂ ਕਰਦੇ ਹਾਂ। ਹੁਣ ਆਪਾਂ ਬਣਾਵਾਂਗੇ ਜਿਹੜੀ ਬਚੀ ਹੋਈ ਲੱਸੀ ਆ, ਇਸੇ ਮਲਾਈ ਦੇ ਵਿੱਚ ਜਿਹੜੀ ਬਚੀ ਲੱਸੀ ਆ, ਉਹਦੀ ਆਪਾਂ ਬਣਾਵਾਂਗੇ ਹੁਣ ਪਨੀਰ। ਆ ਦੇਖੋ, ਜਿਹੜੀ ਬਚੀ ਲੱਸੀ ਹੈ, ਇਹਨੂੰ ਆਪਾਂ ਕੀ ਕਰਨਾ, ਗੈਸ ਔਨ ਕਰਾਂਗੇ, ਠੀਕ ਹੈ। ਇਹਨੂੰ ਹੁਣ ਆਪਾਂ ਕੀ ਕਰਨਾ, ਬੋਇਲ ਹੋਣ ਤੱਕ ਆਪਾਂ ਇਹਦੀ ਵੇਟ ਕਰਨੀ ਹੈ। ਇਹਨੂੰ ਆਪਾਂ ਉਬਾਲਾਂਗੇ ਤੇ ਉਬਲਣ ਤੋਂ ਬਾਅਦ ਇਹਦੇ 'ਚ ਕੀ ਕੀ ਪਾਉਣਾ, ਉਹ ਮੈਂ ਦੱਸਦੀ। ਪਹਿਲਾਂ ਇਹਨੂੰ ਇੱਕ ਵਾਰੀ ਉਬਲਣ ਦਈਏ। ਵਿੱਚੋਂ 1-1.5 ਮਿੰਟ ਤੱਕ ਆਪਾਂ ਕੜਛੀ ਦੇ ਨਾਲ ਇਹਨੂੰ ਇਸ ਤਰ੍ਹਾਂ ਹਿਲਾਵਾਂਗੇ। ਤੇ ਇੱਧਰ ਜਿਹੜਾ ਆਪਾਂ ਮੱਖਣ ਚੜ੍ਹਾਇਆ ਸੀਗਾ ਚੁੱਲ੍ਹੇ ਤੇ, ਠੀਕ ਹੈ, ਉਹਦੇ 'ਚ ਵੀ ਆਪਾਂ ਇਸ ਤਰੀਕੇ ਦੇ ਨਾਲ ਜਿਹੜੀ ਕੜਛੀ ਮਾਰਾਂਗੇ ਹਲਕੇ ਹਲਕੇ। ਜਿੰਨਾ ਚਿਰ ਆਪਣੀ ਲੱਸੀ ਨੂੰ ਰੇਝਾ ਆਉਂਦਾ ਜਾਂ ਬੋਇਲ ਹੁੰਦੀ ਆ, ਆਪਾਂ ਕੀ ਕਰਨਾ, ਉਦੋਂ ਤੱਕ ਇਹਨੂੰ ਜਿਹੜਾ ਆਪਾਂ ਇਹ 'ਚੋਂ ਪਨੀਰ ਬਣਾਉਣਾ, ਉਹਦਾ ਆਪਾਂ ਕਿੱਦਾਂ ਬਣਾਉਣਾ ਦੇਖੋ। ਆਪਾਂ ਮਟੀਰੀਅਲ ਤਿਆਰ ਕਰ ਲਿਆ, ਮੈਂ ਕੌਲੀ ਲਈ ਆ, ਠੀਕ ਹੈ। ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਹੋ ਗਿਆ। ਆ ਦੇਖੋ, ਇਹ ਅੱਧੀ ਕੁ ਕੜਛੀ ਪਾਣੀ ਹੋਊਗਾ, ਠੀਕ ਹੈ। ਤੇ ਨਾਲ ਮੈਂ ਲਿਆ ਸਿਰਕਾ, ਆਹ ਦੇਖੋ ਸਿਰਕਾ ਲਿਆ। ਇਹਦੇ ਵਿੱਚ ਆਪਾਂ ਕੀ ਕਰਾਂਗੇ, ਇਹ ਬਾਊਲ ਦੇ ਵਿੱਚ ਆਪਾਂ ਸਿਰਕਾ ਪਾ ਦਾਂਗੇ। ਜਿਹੜਾ ਸਿਰਕਾ ਪਾਉਣਾ, ਤੁਸੀਂ ਇੱਕ ਢੱਕਣ ਸਿਰਕਾ ਪਾਉਣਾ। ਜੇ ਹੁਣ ਮੰਨ ਲਓ ਤੁਸੀਂ ਕਹੋਗੇ ਕਿ ਜਿਨ੍ਹਾਂ ਕੋਲ ਜੇ ਸਿਰਕਾ ਘਰੇ ਨਹੀਂ ਹੈ, ਜੇ ਸਿਰਕਾ ਨਹੀਂ ਘਰੇ ਹੈਗਾ ਤਾਂ ਤੁਸੀਂ ਕੀ ਕਰਨਾ, ਅੱਧਾ ਨਿੰਬੂ ਨਿਚੋੜ ਸਕਦੇ ਹੋ। ਨਿੰਬੂ ਵੀ ਤੁਸੀਂ ਪਾਣੀ ਦੇ ਵਿੱਚ ਪਾ ਕੇ ਹੀ ਇਹਦੇ 'ਚ ਮਿਕਸ ਕਰੋਗੇ। ਤੇ ਜੇਕਰ ਨਿੰਬੂ ਵੀ ਨਹੀਂ ਹੈਗਾ, ਤੁਸੀਂ ਦਹੀਂ ਪਾ ਸਕਦੇ ਹੋ, ਤੇ ਜੇ ਦਹੀਂ ਜਾਂ ਲੱਸੀ ਵੀ ਪਾ ਸਕਦੇ ਹੋ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਸਿਰਕੇ ਦੀ ਜਗ੍ਹਾ ਤੇ ਤੁਸੀਂ ਇਹ ਚੀਜ਼ਾਂ ਪਾ ਕੇ ਤੇ ਤੁਸੀਂ ਇਹ ਜਿਹੜੀ ਲੱਸੀ ਦੇ ਵਿੱਚੋਂ ਪਨੀਰ ਆਰਾਮ ਦੇ ਨਾਲ ਤੁਸੀਂ ਕੱਢ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਠੀਕ ਹੈ, ਚਮਚ ਦੇ ਨਾਲ ਮਿਕਸ ਕਰ ਲਓ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਜੇ ਆਪਣਾ ਉਧਰ ਰੇਜਾ ਆ ਗਿਆ ਤੇ ਆਪਾਂ ਉਹਦੇ ਵਿੱਚ ਹੁਣ ਪਾ ਦਾਂਗੇ। ਆ ਦੇਖੋ, ਰੇਜਾ ਆਪਣਾ ਆਲਮੋਸਟ ਆਉਣ ਵਾਲਾ ਵਾ, ਕਿਉਂਕਿ ਇਹ ਜਿਹੜੀ ਲੱਸੀ ਹੁੰਦੀ ਹੈ, ਹਲਕੀ ਹਲਕੀ ਨਾ ਕੜਛੀ ਦੇ ਨਾਲ ਇਹਨੂੰ ਹਿਲਾਈ ਜਾਇਓ, ਕਿਉਂਕਿ ਥੱਲੇ ਕਈ ਵਾਰੀ ਲੱਗਣ ਦੇ ਹੁੰਦਾ ਵਾ ਚਾਂਸ। ਇਹਨੂੰ ਹਲਕਾ ਹਲਕਾ ਐ ਹਿਲਾਈ ਜਾਇਓ। ਹੁਣ ਕੀ ਕਰਨਾ ਆਪਾਂ, ਆ ਦੇਖੋ, ਬਿਲਕੁਲ ਸਲੋ ਸਲੋ ਇਹਦੇ 'ਚ ਆਪਾਂ ਹੁਣ ਜਿਹੜਾ ਮਿਕਸਚਰ ਆਪਾਂ ਬਣਾਇਆ ਸੀ, ਇਹਨੂੰ ਪਾਵਾਂਗੇ।
ਆ ਦੇਖੋ, ਜਿਹੜਾ ਆਪਣਾ ਇਹ ਜਿਹੜਾ ਦੁੱਧ ਆ ਫਟਣਾ ਸ਼ੁਰੂ ਹੋ ਗਿਆ ਤੇ ਹੌਲੀ ਹੌਲੀ ਆਪਾਂ ਜਿਹੜਾ ਬਾਕੀ ਵੀ ਜਿਹੜਾ ਪਿਆ ਵਾ ਮਿਕਸਚਰ ਆਪਾਂ ਉਹ ਪਾ ਦਾਂਗੇ। ਤੇ ਇਹਨੂੰ ਇਸੇ ਤਰੀਕੇ ਦੇ ਨਾਲ ਹੀ ਹੁਣ ਆਪਾਂ ਜਿਹੜਾ ਗੈਸ ਨੂੰ ਸਿਮ ਤੇ ਕਰ ਦਾਂਗੇ ਤੇ ਇਸ ਤਰ੍ਹਾਂ ਹਿਲਾਈ ਜਾਵਾਂਗੇ ਕੜਛੀ ਦੇ ਨਾਲ ਇਹਨੂੰ। ਤੁਸੀਂ ਹੁਣ ਦੇਖਿਓ, ਹੁਣ ਫਟਣਾ ਸ਼ੁਰੂ ਹੋ ਗਿਆ ਲੱਸੀ, ਮਤਲਬ ਇਹ ਆਵੇ ਦਾਣੇ ਜਿਹੇ ਵਿੱਚ ਦਿਸਣੇ ਸ਼ੁਰੂ ਹੋ ਗਏ ਆ। ਹੁਣ ਤੁਸੀਂ ਇਹਨੂੰ ਉਦੋਂ ਤੱਕ ਹਿਲਾਈ ਜਾਓ ਜਿੰਨਾ ਚਿਰ ਪਾਣੀ ਜਿਹਾ ਉੱਪਰ ਨਹੀਂ ਆ ਜਾਂਦਾ। ਜਿਵੇਂ ਆਪਾਂ ਸੇਮ ਆਪਾਂ ਦੁੱਧ ਫਟਾਉਂਦੇ ਆ, ਉਸੇ ਤਰੀਕੇ ਦੇ ਨਾਲ ਇਹ ਪਾਣੀ ਵੱਖਰਾ ਹੋ ਜਾਊਗਾ ਤੇ ਜਿਹੜਾ ਵਿੱਚ ਪਨੀਰ ਬਣਦਾ ਉਹ ਵੱਖਰਾ ਹੋ ਜਾਊਗਾ। ਆ ਦੇਖੋ, ਠੀਕ ਹੈ, ਇਹਨੂੰ ਉਦੋਂ ਤੱਕ ਤੁਸੀਂ ਹਿਲਾਈ ਜਾਓਗੇ। ਆ ਦੇਖੋ, ਤੁਹਾਨੂੰ ਵਿਜ਼ੀਬਲ ਹੁੰਦਾ ਹੋਣਾ। ਆ ਦੇਖੋ, ਸੇਮ ਆਵੇ ਕੜਛੀ ਦੇ ਨਾਲ ਲੱਗਣਾ ਸ਼ੁਰੂ ਹੋ ਗਿਆ। ਇਹ ਬਿਲਕੁਲ ਪਾਣੀ ਵੱਖਰਾ ਹੋ ਜਾਣਾ ਤੇ ਜਿਹੜੇ ਇਹਦੇ ਵਿੱਚ ਆ ਫੁੱਟ ਆ ਉਹ ਵੱਖਰੇ ਹੋ ਜਾਣਗੇ। ਤੇ ਇੱਕ ਚੀਜ਼ ਹੋਰ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੁਹਾਨੂੰ ਦੱਸਣੀ, ਜਦੋਂ ਵੀ ਤੁਸੀਂ ਨਿੰਬੂ ਪਾਉਣਾ ਜਾਂ ਲੱਸੀ ਜਾਂ ਦਹੀਂ ਜਾਂ ਸਿਰਕਾ ਪਾਉਣਾ, ਉਹਦੀ ਵੀ ਇੱਕ ਚੀਜ਼ ਨੂੰ ਦੇਖ ਕੇ ਪਾਉਣਾ। ਇਹ ਨਹੀਂ ਕਿ ਤੁਸੀਂ ਜੇ ਤੁਹਾਨੂੰ 1-2 ਮਿੰਟ ਲੱਗਦੇ ਤੇ ਫੁੱਟ ਨਹੀਂ ਬਣਦੇ, ਤੁਸੀਂ ਹੋਰ ਵਿੱਚ ਸਿਰਕਾ ਐਡ ਕਰ ਦਿਓ, ਹੋਰ ਵਿੱਚ ਨਿੰਬੂ ਐਡ ਕਰ ਦਿਓ, ਫਿਰ ਉਹਦੇ ਨਾਲ ਜਿਹੜਾ ਪਨੀਰ ਦਾ ਟੇਸਟ ਆ ਇਹ ਤੁਹਾਨੂੰ ਉੱਦਾਂ ਦਾ ਟੇਸਟ ਨਹੀਂ ਮਿਲਣਾ, ਫਿਰ ਖੱਟਾ ਖੱਟਾ ਟੇਸਟ ਮਿਲੂਗਾ। ਸੋ ਕੋਸ਼ਿਸ਼ ਕਰਨਾ ਕਿ ਬਹੁਤ ਹਿਸਾਬ ਦੇ ਨਾਲ ਤੁਸੀਂ ਚੱਲਣਾ। ਤੁਸੀਂ ਇਹਨੂੰ ਆਰਾਮ ਦੇ ਨਾਲ ਹਿਲਾਓ, 2-3 ਮਿੰਟ ਵੱਧ ਲੱਗ ਜਾਣਗੇ ਪਰ ਚੀਜ਼ ਨਹੀਂ ਖਰਾਬ ਹੋਣੀ ਚਾਹੀਦੀ। ਹੁਣ ਇੱਧਰ ਦੇਖੋ, ਆ ਪਾਣੀ ਦਿਸ ਰਿਹਾ, ਪਾਣੀ ਦੇਖੋ, ਪਾਣੀ ਅਲੱਗ ਆ ਤੇ ਜਿਹੜਾ ਆਪਣਾ ਵਿੱਚ ਜਿਵੇਂ ਕਈ ਹੁਣ ਛਿੱਡੀ ਕਹਿ ਦਿੰਦੇ ਆ ਜਾਂ ਕਈ ਕੀ ਛੈਣਾ ਕਹਿ ਦਿੰਦੇ ਆ, ਠੀਕ ਹੈ, ਇਹ ਦੋਨੇ ਚੀਜ਼ਾਂ ਦੇਖੋ ਅਲੱਗ-ਅਲੱਗ ਹੋ ਗਈਆਂ। ਇਹ ਹੁਣ ਆਪਣਾ ਪਨੀਰ ਆ ਜਿਹੜਾ ਇਹ ਬਣ ਚੁੱਕਿਆ ਵਾ ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਬਸ ਇੱਕ ਦੋ ਰੇਝੇ ਆਪਾਂ ਹੋਰ ਦੇਣੇ ਆ ਤੇ ਆਪਾਂ ਇਹਨੂੰ ਜਿਹੜਾ ਉਹ ਛਾਣ ਲੈਣਾ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਆ ਦੇਖੋ, ਪਾਣੀ ਬਿਲਕੁਲ ਵੱਖਰਾ ਹੋ ਗਿਆ। ਗੈਸ ਨੂੰ ਆਪਾਂ ਬੰਦ ਕਰਾਂਗੇ ਤੇ ਹੁਣ ਜਿਹੜਾ ਪਨੀਰ ਆ ਇਹਨੂੰ ਆਪਾਂ ਛਾਣ ਲਾਂਗੇ। ਪਰ ਛਾਣਨ ਤੋਂ ਪਹਿਲਾਂ ਇੱਕ ਵਾਰੀ ਜਿਹੜਾ ਆਪਾਂ ਘਿਓ ਰੱਖਿਆ ਸੀਗਾ ਸਾਈਡ ਤੇ ਚੁੱਲ੍ਹੇ ਤੇ, ਇਹਦੇ 'ਚ ਕੜਛੀ ਮਾਰਾਂਗੇ। ਇਹ ਵੀ ਆ ਦੇਖੋ ਆਲਮੋਸਟ ਬਣਨ ਵਾਲਾ ਵਾ। ਦੇਖੋ, ਜਿਹੜਾ ਮੱਖਣ ਆ, ਮੱਖਣ ਦੇ ਵਿੱਚੋਂ ਪਾਣੀ ਸਾਰਾ ਸੁੱਕ ਚੁੱਕਿਆ ਤੇ ਜਿਹਦੇ ਵਿੱਚੋਂ ਇੱਕ ਘਿਓ ਦੀ ਫਾਰਮੇਸ਼ਨ ਹੋ ਗਈ ਆ, ਠੀਕ ਹੈ। ਆ ਦੇਖੋ, ਘਿਓ ਬਣ ਗਿਆ, ਠੀਕ ਹੈ। ਇਹ ਹਜੇ ਆਪਾਂ 2-3 ਮਿੰਟ ਇਹਨੂੰ ਲੱਗਦੇ ਆ, ਜਿੰਨਾ ਚਿਰ ਜਿਹੜਾ ਵਾਈਟ ਵਾਈਟ ਉੱਪਰ ਜਿਹੜਾ ਤਰਿਆ ਹੋਈਆਂ ਛਿੱਡੀਆਂ, ਜਿੰਨਾ ਚਿਰ ਇਹ ਪੂਰੀਆਂ ਯੈਲੋ ਨਹੀਂ ਹੋ ਜਾਂਦੀਆਂ, ਓਨਾ ਚਿਰ ਆਪਾਂ ਇਹਨੂੰ ਵੀ ਸੇਕ ਲੱਗਣ ਦੇਵਾਂਗੇ। ਤੇ ਤਦ ਤੱਕ ਆਪਾਂ ਹੁਣ ਦੇਖੋ ਜਿਹੜਾ ਛਾਣਨਾ ਆਪਾਂ ਪਨੀਰ, ਉਹ ਇਸੇ ਭਾਂਡੇ ਵਿੱਚ ਹੀ ਛਾਨਾਂਗੇ ਜਿਹਦੇ ਵਿੱਚ ਆਪਾਂ ਮੱਖਣ, ਜਿਹੜੇ ਜਾਰ ਦੇ ਵਿੱਚ ਆਪਾਂ ਜਿਹੜਾ ਮੱਖਣ ਆ ਉਹ ਬਣਾਇਆ ਸੀ। ਕਿਉਂ? ਕਿਉਂਕਿ ਉਹ ਗਰਮ ਪਾਣੀ ਹੈ, ਜਦੋਂ ਇਹਦੇ 'ਚ ਪਾਵਾਂਗੇ ਜਿੰਨਾ ਥਿੰਦਾ ਨਾਲ ਉਹ ਸਾਰਾ ਲੱਥ ਜੂਗਾ। ਉਹਦੇ ਵਿੱਚ ਪੋਣਾ ਲੈ ਲਿਆ ਮੈਂ ਕਾਟਨ ਦਾ, ਇਹ ਕਾਟਨ ਦਾ ਪੋਣਾ ਲੈ ਲਿਆ ਤੇ ਹੁਣ ਆਪਾਂ ਉਹਦੇ ਵਿੱਚ ਜਿਹੜਾ ਇਹ ਮਟੀਰੀਅਲ ਪਾ ਦਾਂਗੇ। ਤੇ ਹੁਣ ਦੇਖੋ ਆਪਾਂ ਕੀ ਕਰਨਾ, ਕਿਉਂਕਿ ਆਪਾਂ ਨੂੰ ਪਤਾ ਆਪਣਾ ਪਤੀਲਾ ਜਿਹੜਾ ਗਰਮ ਆ, ਕੱਪੜੇ ਦੀ ਹੈਲਪ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਵਾਂਗੇ। ਜਿਹੜਾ ਪਾਣੀ ਸਾਰਾ ਉਹ ਥੱਲੇ ਚਲ ਜੂਗਾ, ਜਿਹੜਾ ਤੁਹਾਡਾ ਪਨੀਰ ਆ ਉਹ ਉੱਪਰ ਰਹਿ ਜਾਏਗਾ।
ਆ ਦੇਖੋ, ਸਾਰਾ ਜਿਹੜਾ ਪਨੀਰ ਆਪਾਂ ਇਹਦੇ ਵਿੱਚ ਟ੍ਰਾਂਸਫਰ ਕਰ ਲਿਆ। ਹੁਣ ਆਪਾਂ ਇਹਨੂੰ ਹਲਕਾ ਹਲਕਾ ਬਿਲਕੁਲ ਇਦਾਂ ਪ੍ਰੈਸ ਕਰ ਦਾਂਗੇ। ਆ ਦੇਖੋ, ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਪੂਰੇ ਠੰਡੇ ਠੰਡੇ ਪਾਣੀ ਦੇ ਨਾਲ ਇਹਨੂੰ ਆਪਾਂ ਵਾਸ਼ ਕਰ ਦਾਂਗੇ ਕਿ ਜਿਹੜਾ ਵੀ ਮਾੜਾ ਮੋਟਾ ਸਿਰਕੇ ਦੀ ਖਟਿਆਈ ਆ, ਉਹ ਸਾਰੀ ਨਿਕਲ ਜਾਵੇ ਇਹਦੇ ਵਿੱਚੋਂ। ਆ ਦੇਖੋ, ਆ ਗਲਾਸ ਇੱਕ ਆਪਾਂ ਪਾਣੀ ਦਾ ਪਾਵਾਂਗੇ ਤੇ ਇਹਨੂੰ ਆਪਾਂ ਚਮਚੇ ਦੀ ਹੈਲਪ ਦੇ ਨਾਲ ਇਸ ਤਰੀਕੇ ਦੇ ਨਾਲ, ਆ ਦੇਖੋ, ਇਸ ਤਰ੍ਹਾਂ ਹਿਲਾ ਦਾਂਗੇ। ਸੋ ਇਹਦੇ ਜਿੰਨੀ ਖਟਿਆਈ ਹੋਏਗੀ ਤੇ ਤੁਸੀਂ ਨਿੰਬੂ ਪਾਇਆ, ਵੈਸੇ ਵੀ ਤੁਸੀਂ ਜਦੋਂ ਪਨੀਰ ਬਣਾਉਂਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਇੱਕ ਵਾਰੀ ਠੰਡੇ ਪਾਣੀ ਦੇ ਨਾਲ ਜ਼ਰੂਰ ਵਾਸ਼ ਕਰ ਲਿਆ ਕਰੋ ਇਹਨੂੰ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਇਹ ਠੰਡਾ ਪਾਣੀ ਆਪਾਂ ਪਾਤਾ ਤੇ ਇਹਦੇ ਵਿੱਚੋਂ ਜਿਹੜੀ ਖਟਿਆਈ ਵੀ ਨਿਕਲ ਗਈ ਤੇ ਇਹਦਾ ਜਿਹੜਾ ਟੈਂਪਰੇਚਰ ਆ ਉਹ ਵੀ ਨਾਰਮਲ ਹੋ ਗਿਆ। ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਜਦੋਂ ਇਹਨੂੰ ਪਹਿਲਾਂ ਹੱਥ ਲਾ ਕੇ ਦੇਖਾਂਗੇ ਤੇ ਇਹਨੂੰ ਆਪਾਂ ਹਲਕਾ ਜਿਹਾ ਸਕਵੀਜ਼, ਮਤਲਬ ਨਿਚੋੜ ਦਾਂਗੇ ਇਸ ਤਰੀਕੇ ਦੇ ਨਾਲ। ਤੇ ਇਹਨੂੰ ਆਪਾਂ ਇੱਥੇ ਜਾਂ ਤਾਂ ਢੰਗ ਦਾ ਜਾਂ ਜਿਵੇਂ ਆਪਣੀਆਂ ਪੁਰਾਣੀਆਂ ਜਿਹੜੀਆਂ ਬੀਬੀਆਂ ਹੁੰਦੀਆਂ ਸੀ, ਉਹ ਜਿਵੇਂ ਉੱਤੇ ਭਾਰਾ ਕੋਈ ਕੁੰਡਾ ਰੱਖ ਦੇਣਾ ਜਾਂ ਕੋਈ ਭਾਰੀ ਚੀਜ਼ ਰੱਖ ਦੇਣੀ, ਜੋ ਤੁਹਾਡਾ ਦਿਲ ਕਰੇ ਉੱਤੇ ਭਾਰੀ ਚੀਜ਼ ਰੱਖ ਕੇ ਤੇ ਇਹਨੂੰ ਤੁਸੀਂ, ਜੇ ਤਾਂ ਹੁਣ ਤੁਹਾਡੀ ਮਰਜ਼ੀ ਦੀ ਸਬਜ਼ੀ ਬਣਾਉਣੀ ਤਾਂ ਭਾਰੀ ਚੀਜ਼ ਰੱਖ ਕੇ ਇਹਦਾ ਪੀਸ ਬਣਾ ਲਓ, ਜੇ ਕੋਈ ਹੋਰ ਡਿਸ਼ ਬਣਾਉਣੀ ਆ ਤਾਂ ਫਿਰ ਤੁਸੀਂ ਇਦਾਂ ਹੀ ਇਹਨੂੰ ਮਲ ਲਓ ਚੰਗੀ ਤਰ੍ਹਾਂ। ਤੇ ਆਹ ਦੇਖੋ, ਆਪਣਾ ਪਨੀਰ ਬਿਲਕੁਲ ਬਣ ਕੇ ਰੈਡੀ ਆ, ਠੀਕ ਹੈ। ਤੇ ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਕੀ ਬਣਾ ਕੇ ਖਾਣਾ ਚਾਹੁੰਦੇ। ਇਹਦੀ ਤੁਸੀਂ ਮਠਿਆਈ ਬਣਾਉਣੀ ਸਿੱਖਣੀ ਹੈ, ਰਸਗੁੱਲੇ ਬਣਾਉਣਾ ਚਾਹੁੰਦੇ, ਤੁਹਾਨੂੰ ਰਸਗੁੱਲੇ ਸਿਖਾਈਏ ਕਿ ਸਬਜ਼ੀ ਬਣਾਉਣੀ ਸਿਖਾਈਏ, ਉਹ ਤਾਂ ਤੁਹਾਨੂੰ ਆਉਂਦੀ ਹੀ ਹੋਊਗੀ, ਠੀਕ ਹੈ। ਸੋ ਤੁਸੀਂ ਮੈਨੂੰ ਜ਼ਰੂਰ ਦੱਸਣਾ। ਇਹ ਪਨੀਰ ਹੁਣ ਬਿਲਕੁਲ ਆਪਣਾ ਬਣ ਕੇ ਰੈਡੀ ਆ। ਹੁਣ ਤੁਸੀਂ ਜੇ ਪੀਸ ਬਣਾਉਣੇ ਤੇ ਭਾਰੀ ਚੀਜ਼ ਕੋਈ ਰੱਖ ਦਿਓ। ਹੁਣ ਦੇਖੋ, ਇਹ ਆਪਣਾ ਪਨੀਰ ਵਾਲਾ ਪ੍ਰੋਸੈਸ ਆ ਜਿਹੜਾ ਓਕੇ ਹੋ ਗਿਆ। ਹੁਣ ਦੇਖੋ ਆਪਣਾ ਘਿਓ, ਇੱਧਰ ਦੇਖੋ, ਇਹ ਵੀ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਆ। ਦੇਖੋ, ਜਿਹੜਾ ਮੱਖਣ ਆ ਉਹਨੇ ਇਹਨੂੰ ਹੁਣ ਘਿਓ ਦਾ ਰੂਪ ਦੇ ਦਿੱਤਾ। ਤੇ ਇਹਨੂੰ ਆਪਾਂ ਕੀ ਕਰਾਂਗੇ, ਹੁਣ ਆਪਦੇ ਭਾਂਡੇ ਦੇ ਵਿੱਚ ਇੱਕ ਪੋਣੀ ਦੇ ਨਾਲ ਛਾਣ ਕੇ ਇਹਨੂੰ ਟਰਾਂਸਫਰ ਕਰ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਟਰਾਂਸਫਰ ਕਰਨਾ, ਉਹਦੇ ਵਾਸਤੇ ਦੇਖੋ ਮੈਂ ਆਹ ਡੱਬਾ ਲੈ ਲਿਆ ਘਿਓ ਵਾਲਾ, ਠੀਕ ਹੈ। ਉੱਤੇ ਚਾਹ ਪੋਣੀ ਜਿਹੜੀ ਆਪਾਂ ਚਾਹ ਪੁਣਨ ਵਾਲੀ ਪੋਣੀ ਰੱਖ ਲਈ ਹੈ ਤੇ ਇਹਨੂੰ ਆਪਾਂ ਕੀ ਕਰਾਂਗੇ, ਸਾਰੇ ਘਿਓ ਨੂੰ ਛਾਣ ਲਾਂਗੇ ਤੇ ਆਪਾਂ ਜਿਹੜੇ ਡੱਬੇ ਵਿੱਚ ਟਰਾਂਸਫਰ ਕਰ ਦਾਂਗੇ। ਘਿਓ ਆਪਾਂ ਹੁਣ ਟਰਾਂਸਫਰ ਕਰ ਲਿਆ। ਦੇਖੋ, ਹੁਣ ਆਪਣੇ ਕੋਲ ਤਾਜ਼ੀ ਮਲਾਈ ਸੀ, ਬਿਲਕੁਲ ਤਾਜ਼ੀ ਸੀ ਮਲਾਈ, ਠੀਕ ਹੈ। ਚਾਰ ਮਤਲਬ ਦੋ, ਇੱਕ ਅੱਜ ਦੀ ਸੀ, ਕੱਲ੍ਹ ਦੀ ਸੀ, 2 ਦਿਨ ਦੀ ਪਹਿਲਾਂ ਹੋ ਗਈ, ਉਹ ਜ਼ਿਆਦਾ ਬੇਹੀ ਨਹੀਂ ਹੈਗੀ, ਠੀਕ ਹੈ। ਹੁਣ ਦੇਖੋ, ਜਿਹੜੀ ਆਹ ਚੀਜ਼ ਵਿੱਚ ਪੋਣੀ ਦੇ ਪਈ ਆ ਨਾ, ਇਹਦੇ ਵਿੱਚ ਤੁਸੀਂ ਜੀਰਾ ਪਾ ਕੇ ਇਹਨੂੰ ਰੋਟੀ ਚ ਲਾ ਸਕਦੇ ਹੋ, ਠੀਕ ਹੈ। ਇਹਨੂੰ ਵੀ ਆਪਾਂ ਸੁੱਟਣਾ ਨਹੀਂ, ਕਿਉਂਕਿ ਇਹਦੇ ਵਿੱਚ ਵੀ ਘਿਓ ਹੀ ਆ। ਇਹ ਚੀਜ਼ ਨਹੀਂ ਹੁੰਦੀ ਵੀ ਕੋਈ ਬੇਹੀ ਹੋਈ, ਕਿਉਂਕਿ ਆਪਣੇ ਘਰੇ ਫਰਿੱਜ ਦੇ ਵਿੱਚ ਸਾਂਭੀ ਹੋਈ ਸੀਗੀ, ਠੀਕ ਹੈ। ਮਲਾਈ ਜਿਹੜੀ ਆਪਣੀ ਫਰੈਸ਼ ਹੀ ਸੀ, ਕਿਉਂਕਿ ਅੱਜ ਦੀ ਵੀ ਸੀਗੀ ਵਿੱਚ ਹੀ, ਠੀਕ ਹੈ। ਹੁਣ ਆਪਣਾ ਘਿਓ ਆ ਜਿਹੜਾ ਬਣ ਗਿਆ ਵਾ, ਠੀਕ ਹੈ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਆਪਣੇ ਬਿਨਾਂ ਖਰਚੇ ਤੋਂ, ਦੁੱਧ ਤਾਂ ਆਪਾਂ ਸਾਰੇ ਆਮ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਆਉਂਦਾ ਦੁੱਧ, ਠੀਕ ਹੈ। ਤੇ ਇਹ ਜਿਹੜੀਆਂ ਚੀਜ਼ਾਂ ਆਪਣੀਆਂ ਬਣੀਆਂ ਬਿਨਾਂ ਆਪਣੇ ਖਰਚੇ ਤੋਂ ਬਣ ਗਈਆਂ, ਠੀਕ ਹੈ। ਆਪਾਂ ਬਾਹਰੋਂ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਕਈ ਵਾਰੀ ਖਾਂਦੇ ਆ। ਸੋ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ, ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਇਹਦੇ ਤੋਂ ਹੁਣ ਆਪਾਂ ਪਨੀਰ ਤੋਂ ਦੇਖਦੇ ਹਾਂ ਆਪਾਂ ਕੀ ਬਣ ਜਾਏ, ਰਸਗੁੱਲੇ ਬਣਾਏ ਤਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੀ ਰੈਸਿਪੀ, ਜੇ ਆਪਾਂ ਸਬਜ਼ੀ ਬਣਾਈ ਤਾਂ ਵੀ ਸ਼ੇਅਰ ਕਰਾਂਗੇ। ਸੋ ਕੁਦਰਤੀ ਪੰਜਾਬੀ ਰਸੋਈ ਦੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਧੰਨਵਾਦ।